ਨੇ।
ਔਰ ਵੱਡੀ ਗੱਲ ਜਿਹੜੀ ਹੈ, ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਇਨਜਸਟਿਸ ਵੀ ਹੈ ਵੀ ਜੇ ਕੋਈ ਇੱਥੇ ਸਟੂਡੈਂਟ ਆ ਗਿਆ, ਪੀਆਰ ਹੋ ਗਿਆ, ਉਹ ਕੈਨੇਡੀਅਨ ਸਿਟੀਜ਼ਨ ਵੀ ਬਣ ਗਿਆ, ਪਰ ਉਹਨਾਂ ਦੇ ਪੇਰੈਂਟਸ ਨੂੰ ਇੱਥੇ ਆਉਣ ਦਾ ਮੌਕਾ ਹਾਲੇ ਨਹੀਂ ਮਿਲਿਆ। ਕਈਆਂ ਦਾ ਇਕੱਲਾ ਬਾਪ ਹੀ ਉੱਥੇ ਰੁੱਲ ਰਿਹਾ, ਕਈਆਂ ਦੀ ਇਕੱਲੀ ਮਦਰ ਉੱਥੇ ਰੁੱਲ ਰਹੀ, ਕਈ ਬਜ਼ੁਰਗ ਨੇ ਫਾਦਰ ਮਦਰ, ਉਹਨਾਂ ਨੂੰ ਇੱਥੇ ਲਿਆਉਣ ਵਾਲੇ ਪਿੱਛੇ ਡਰਾਅ ਕੱਢਦੇ ਸੀ। ਮੇਰਾ ਖਿਆਲ ਉਹ ਦੋ ਹਜ਼ਾਰ ਵੀਹ ਦਾ ਬੈਕਲੌਗ ਨਹੀਂ ਖਤਮ ਹੋ ਰਿਹਾ।
ਪੇਰੈਂਟਸ ਪ੍ਰੋਗਰਾਮ ਦੀ ਅਗਰ ਗੱਲ ਕਰੀਏ ਤਾਂ ਉਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਇੱਕ ਇੰਟਰਸਟ ਟੂ ਸਪਾਂਸਰ ਫਾਰਮ ਕੱਢਿਆ ਸੀਗਾ ਵੀ ਕੈਨੇਡਾ ਦੇ ਵਿੱਚ ਜਿਹੜੇ ਵੀ ਪਰਮਾਨੈਂਟ ਰੈਜ਼ੀਡੈਂਟਸ ਜਾਂ ਸਿਟੀਜ਼ਨਸ ਹੈਗੇ ਆ, ਜੇ ਉਹ ਆਪਣੇ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਆ ਤਾਂ ਉਹ interest to sponsor application form ਜਿਹੜਾ ਆ ਉਹ ਸਬਮਿਟ ਕਰ ਸਕਦੇ ਆ।
ਹੂੰ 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 ਹੂੰ
ਤੇ ਉਸ ਵੇਲੇ ਤਕਰੀਬਨ ਮੋਰ ਦੈਨ ਇੱਕ ਲੱਖ ਹਜ਼ਾਰ ਲੋਕਾਂ ਨੇ ਉਹ ਭਰਿਆ ਸੀਗਾ, ਪਰ ਉਸ ਵੇਲੇ ਕਿਉਂਕਿ ਕੋਈ ਪਤਾ ਨਹੀਂ ਸੀ ਇਹ ਕਿਸ ਤਰੀਕੇ ਨਾਲ ਵਰਕਆਊਟ ਹੋਊਗਾ, ਔਰ ਕਿਉਂਕਿ ਗਵਰਨਮੈਂਟ ਜਿਹੜੀ ਹੈ ਉਸ ਤੋਂ ਪਹਿਲਾਂ ਵੀ ਪੇਰੈਂਟਸ ਪ੍ਰੋਗਰਾਮ ਜਿਹੜਾ ਹੈ, ਨੰਬਰ ਆਫ ਜਿਹੜੇ ਲੋਕੀ ਸਪਾਂਸਰ ਸੀਗੇ ਉਹ ਜ਼ਿਆਦਾ ਸੀਗੇ।
ਹੂੰ ਹੂੰ ਹੂੰ
ਇਹ ਪਹਿਲਾਂ ਵੀ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ ਵੀ ਅਸੀਂ ਕਦੀ ਦਸ ਹਜ਼ਾਰ ਐਪਲੀਕੇਸ਼ਨ ਲੈਣੀ, ਕਦੀ ਪੰਜ, ਕਦੀ ਵੀਹ, ਕਦੀ ਇਹ ਕਹਿੰਦੇ ਸੀ ਫਸਟ ਕਮ ਫਸਟ ਸਰਵ ਲੈਣਾ ਆ, ਕਦੀ ਉਹਦੇ ਵਿੱਚੋਂ ਇਨਵੀਟੇਸ਼ਨ ਬੇਸਡ ਹੁੰਦਾ ਸੀ, ਲੋਟਰੀ ਬੇਸਡ।
ਹੂੰ ਹੂੰ ਜੀ।
ਪਰ ਲੋਕੀ ਸੈਟਿਸਫਾਈਡ ਨਹੀਂ ਸੀਗੇ, ਕਿਉਂਕਿ ਹੁਣ ਬਹੁਤ ਸਾਰੇ ਲੋਕੀ ਅਗਰ ਫਸਟ ਕਮ ਫਸਟ ਸਰਵ ਦੇ ਵਿੱਚ ਇਸ ਤਰ੍ਹਾਂ ਸੀਗਾ ਵੀ ਕਿਸੇ ਦੀ ਐਪਲੀਕੇਸ਼ਨ ਪਹਿਲਾਂ ਲੱਗ ਗਈ ਤਾਂ ਹੋ ਸਕਦਾ ਹੈ ਵੀ ਉਹਦਾ ਨੰਬਰ ਪਹਿਲਾਂ ਆ ਜਾਵੇ, ਪਰ ਜਿਹੜਾ ਆਲਰੇਡੀ ਕੈਨੇਡਾ ਦੇ ਵਿੱਚ ਕੋਈ ਬੰਦੇ ਪੰਦਰਾਂ ਸਾਲ ਤੋਂ ਰਹਿ ਰਹੇ ਸੀਗੇ ਤੇ ਉਹ ਆਪਣੇ ਪੇਰੈਂਟਸ ਦੀ ਨਾਂ ਲਾ ਸਕਣ, ਜਿਹੜਾ ਦੋ ਸਾਲ ਪਹਿਲਾਂ ਆਇਆ ਉਹ ਲਾ ਸਕੇ, ਲਾ ਲਵੇ।
ਹੂੰ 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 ਬਿਲਕੁਲ ਡਰਾ ਹੀ ਹੈ ਨਾ, ਕਿਸੇ ਦਾ ਵੀ ਨਿਕਲ ਸਕਦਾ।
ਡਰਾਅ ਹੀ ਹੈ।
ਹੂੰ
ਬਾਕੀ ਕੋਰੀਅਰ ਕੰਪਨੀਆਂ ਨੇ ਵੀ ਥੋੜ੍ਹਾ ਉਦੋਂ ਮੈਨੀਪੂਲੇਸ਼ਨ ਸ਼ੁਰੂ ਕੀਤੀ ਵੀ ਚਾਰ ਚਾਰ ਸੌ ਡਾਲਰ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਫਾਈਲਾਂ ਪਹੁੰਚਾ ਦਾਂਗੇ, ਕਿਉਂਕਿ ਹੁਣ ਆਟਵਾ ਫਾਈਲਾਂ ਜਾਂਦੀਆਂ ਸੀ ਅਤੇ ਜਿਹੜਾ ਬੀ ਸੀ 'ਚ ਬੈਠਾ ਉਹ ਸਭ ਤੋਂ ਦੂਰ ਹੈ, ਜਿਹੜੇ ਲਾਗੇ ਵਾਲੇ ਉਹਨਾਂ ਦਾ ਕੋਰੀਅਰ ਪਹਿਲਾਂ ਪਹੁੰਚਣਾ,
ਓਕੇ। ਹੂੰ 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 ਓਕੇ, ਇਹ ਵੀ ਇਫੈਕਟ ਕਰਦਾ।
ਇਹ ਵੀ ਸੀਗਾ।
ਹੂੰ ਹੂੰ
ਫਿਰ ਔਨਲਾਈਨ ਦੇ ਵਿੱਚ ਵੀ ਇਹ ਸੀਗਾ ਵੀ ਹੁਣ ਡਿਪੈਂਡ ਕਰਦਾ ਕਿਸੇ ਬੰਦੇ ਦੇ ਕੰਪਿਊਟਰ ਸਕਿੱਲਸ, ਟਾਈਪਿੰਗ ਸਕਿੱਲਸ ਵਧੀਆ, ਕਿਸੇ ਦੇ ਨਹੀਂ ਹੈਗੇ।
ਹੂੰ ਬਿਲਕੁਲ ਠੀਕ। ਹੂੰ
ਫਿਰ ਇਹਨਾਂ ਨੇ ਉਹ ਜਿਹੜਾ ਪੂਲਸ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਸੀਗਾ, ਇਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਉਹਨੂੰ ਐਗਜ਼ੌਸਟ ਕਰਾਂਗੇ।
ਹੂੰ ਹੂੰ
ਹੁਣ ਉਹਦੇ ਵਿੱਚੋਂ ਹੀ ਜਿਹੜੀਆਂ ਐਪਲੀਕੇਸ਼ਨਸ ਜਿਹੜੀਆਂ ਆ, ਇਨਵੀਟੇਸ਼ਨਸ ਭੇਜੇ ਜਾਂਦੇ ਆ ਸਪਾਂਸਰ ਨੂੰ, ਉਹੀ ਐਪਲੀਕੇਸ਼ਨ ਉਹਦੇ ਲਈਆਂ ਜਾ ਰਹੀਆਂ।
ਹੂੰ ਹੂੰ
ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਲੋਕ ਪੱਕੇ ਹੋਏ ਆ, ਸੋ ਉਹਨਾਂ ਨੂੰ ਅਜੇ ਕੋਈ ਓਪਰਚੁਨਿਟੀ ਨਹੀਂ ਮਿਲੀ।
ਹੂੰ।